ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਨੀਲਮ ਸ਼ਰਮਾ ਹੈ, ਸ਼੍ਰੀ ਕਾਲੀ ਮਾਤਾ ਮੰਦਿਰ। ਮੈਨੂੰ ਪੱਚੀ ਸਾਲ ਹੋ ਗਏ ਇੱਥੇ ਜਾਂਦੇ, ਸੇਵਾ ਕਰਦੇ।
ਕੀ ਮਾਮਲਾ ਕੀ ਹੈ ਜੀ? ਕੀ ਨੌਬਤ ਪਈ ਜੋ ਪ੍ਰੈਸ ਕਾਨਫਰੰਸ ਕਰਨੀ ਪਈ?
ਮੈਨੇ ਫਰਵਰੀ ਦੇ ਵਿੱਚ S S P, D S P, human rights ਅਤੇ ਮਹਿਲਾ ਕਮਿਸ਼ਨ ਨੂੰ ਐਪਲੀਕੇਸ਼ਨ ਦਿੱਤੀ ਸੀਗੀ ਮਨੀ ਬਾਬੇ ਦੇ ਖਿਲਾਫ। ਮੈਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਇੱਕ ਚੁੰਨੀ ਮਿਲੀ ਸੀ। ਜਿੱਦਾਂ ਹੀ ਲੈ ਕੇ ਮੈਂ ਬਾਹਰ ਨਿਕਲੀ, ਇਹਨੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ, ਜਿਹੜਾ ਮਨੀ ਬਾਬਾ ਹੈ, ਇਹਨੇ ਚੁੰਨੀਆਂ ਅਤੇ ਪੁਸ਼ਾਕਾਂ ਦਾ ਠੇਕਾ ਲੈ ਰੱਖਿਆ। ਅਤੇ ਜੋ ਪੰਡਤ ਜੀ ਨੇ ਮੈਨੂੰ ਚੁੰਨੀ ਪ੍ਰਸ਼ਾਦ ਦੇ ਰੂਪ ਵਿੱਚ ਦਿੱਤੀ ਸੀ, ਉਹ ਟੈਂਡਰ ਦੇ ਵਿੱਚ ਵੀ ਮੈਂਸ਼ਨ ਹੈ ਕਿ ਪੰਡਤ ਜੀ ਕਿਸੇ ਨੂੰ ਵੀ ਚੁੰਨੀ ਪ੍ਰਸ਼ਾਦ ਦੇ ਰੂਪ 'ਚ ਦੇ ਸਕਦੇ ਆ, ਉਹ ਲਿਮਿਟ ਹੁੰਦੀ ਹੈ। ਜਿੱਦਾਂ ਹੀ ਮੈਂ ਬਾਹਰ ਨਿਕਲੀ, ਇਸ ਨੇ ਮੈਨੂੰ ਬਾਹਰ ਘੇਰ ਲਿਆ ਮਨੀ ਬਾਬੇ ਨੇ, ਔਰ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਅਤੇ ਮੇਰੇ ਨਾਲ ਸਰੀਰਕ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ।
ਕਾਰਨ ਕੀ ਮੰਨਦੇ ਹੋ ਤੁਹਾਨੂੰ ਹੀ ਬੋਲਣ ਦਾ?
ਮੈਂ ਜਿ ਮੈਂ ਜਿੱਦਾਂ ਹੀ ਮਨੀ ਬਾਬੇ ਦੇ ਨੂੰ ਬੋਲਿਆ ਕਿ ਮੈਂ ਮੈਨੂੰ ਪੰਡਤ ਜੀ ਨੇ ਚੁੰਨੀ ਦਿੱਤੀ ਹੈ ਅਤੇ ਮੈਂ ਉਸਨੇ ਮੈਨੂੰ ਸਰੀਰਕ, ਦੁਬਾਰਾ ਕਰੋ।
ਹਾਂਜੀ, ਕਾਰਨ ਕੀ ਹੈ ਤੁਹਾਨੂੰ ਹੀ ਟਾਰਗੇਟ ਕਰਨ ਦਾ ਮਨੀ ਬਾਬੇ ਵੱਲੋਂ?
ਮਨੀ ਬਾਬੇ ਦਾ ਮੈਨੂੰ ਟਾਰਗੇਟ ਕਰਨ ਦਾ ਇਹ ਕਾਰਨ ਹੈ ਕਿ ਮੈਨੂੰ ਪੱਚੀ ਸਾਲ ਹੋ ਗਏ ਮੰਦਰ ਵਿੱਚ ਜਾਂਦਿਆਂ ਨੂੰ, ਕਿਉਂਕਿ ਮੰਦਰ ਦੀ ਹਰ ਇੱਕ ਗਤੀਵਿਧੀ ਦਾ ਮੈਨੂੰ ਪਤਾ ਹੁੰਦਾ ਅਤੇ ਸਾਡੇ ਸਨਾਤਨ ਧਰਮ ਨੂੰ ਇੱਕ ਉਹ ਹੁੰਦਾ ਕਿ ਅਸੀਂ ਜਿਵੇਂ ਮੈਂ ਇੱਕ ਲੇਡੀਜ਼ ਹਾਂ, ਸਾਡੇ ਨਾਲ ਇੱਕ ਗਰੁੱਪ ਬਣਿਆ ਹੋਇਆ ਅਤੇ ਮੈਂ ਜਿਵੇਂ ਵੀ ਕੋਈ ਗਲਤ ਗਤੀਵਿਧੀਆਂ ਹੁੰਦੀਆਂ ਨੇ ਤਾਂ ਮੈਂ ਉਹਦਾ ਵਿਰੋਧ ਕਰਦੀ ਹਾਂ। ਅਤੇ ਮਨੀ ਬਾਬੇ ਦੀਆਂ ਸਾਰੇ ਮੰਦਰ ਵਿੱਚ ਸਾਰੇ ਹੀ ਗਲਤ ਗਤੀਵਿਧੀਆਂ ਹੋ ਰਹੀਆਂ। ਮਿਲਾਵਟੀ ਪ੍ਰਸ਼ਾਦ ਉਹ ਵੇਚਦਾ ਹੈਗਾ, ਨਸ਼ੇ ਉਹ ਸਪਲਾਈ ਕਰਦਾ ਹੈਗਾ, ਨਕਲੀ ਚਾਂਦੀ ਉਹ ਵੇਚਦਾ ਹੈਗਾ ਅਤੇ ਉਸਨੇ ਤੀਹ ਚਾਲੀ ਆਪਣੇ ਇੱਕ ਬਣਾ ਰੱਖੇ ਹੈ ਮੁੰਡਿਆਂ ਦਾ ਪੂਰਾ ਗਰੁੱਪ ਬਣਾ ਰੱਖਿਆ ਗੁੰਡਿਆਂ ਦਾ। ਉਹ ਮੰਦਰ ਵਿੱਚ ਪੂਰਾ ਆਪਣਾ ਰੋਹਬ ਪਾ ਕੇ ਚੱਲਦਾ। ਇਸ ਲਈ ਉਸਨੇ ਮੈਨੂੰ ਟਾਰਗੇਟ ਕੀਤਾ ਕਿ ਇਹ ਬੋਲਦੀ ਹੈ ਅਤੇ ਹੁਣ ਇਸ ਨੂੰ ਮੈਂ ਟਾਰਗੇਟ ਕਰਾਂ।
ਮਨੀ ਬਾਬਾ ਦੇ ਅਹੁਦਾ ਕੀ ਹੈ? ਮੰਦਰ ਵਿੱਚ ਅਹੁਦਾ ਕੀ ਹੈ ਉਹਦਾ?
ਮਨੀ ਬਾਬੇ ਦਾ ਜੀ ਦੇਖੋ ਕੋਈ ਅਹੁਦਾ ਨਹੀਂ ਹੈ। ਮਨੀ ਬਾਬੇ ਦਾ ਜਿਹੜਾ ਇੱਕ ਇਹ ਇਹ ਹੈ ਕਿ ਉਹ ਠੇਕੇਦਾਰ ਹੈ ਚੁੰਨੀਆਂ ਅਤੇ ਪੁਸ਼ਾਕਾਂ ਦਾ, ਬਸ ਹੋਰ ਉਹਦਾ ਕੋਈ ਅਹੁਦਾ ਨਹੀਂ ਹੈਗਾ।
ਕੋਈ ਸਬੂਤ ਹੈ? ਤੁਸੀਂ ਇਲਜ਼ਾਮ ਲਾ ਰਹੇ ਹੋ, ਕੋਈ ਸਬੂਤ ਹੈ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਸਬੂਤ ਹੈਗੇ, ਮੈਂ ਸਬੂਤ ਕਰਕੇ ਹੀ ਇੱਥੇ ਤੱਕ ਪਹੁੰਚੀ ਹਾਂ।
ਹੁਣ ਤੁਸੀਂ ਦਰਖਾਸਤ ਪਾਈ ਹੈ?
ਮੈਂ ਦਰਖਾਸਤ ਪਾਈ ਹੈ ਐਸ ਐਸ ਪੀ, ਡੀ ਐਸ ਪੀ ਨੂੰ, ਹਿਊਮਨ ਰਾਈਟਸ, ਮਹਿਲਾ ਕਮਿਸ਼ਨ, ਸਾਰੇ ਕਿਤੇ ਪਾਈ ਹੈ। ਮੈਨੂੰ ਮੈਂ ਫਰਵਰੀ ਦੇ ਵਿੱਚ ਪਾਈ ਸੀ ਅਤੇ ਮੈਂ ਜਾ ਜਾ ਕੇ ਥੱਕ ਗਈ, ਪਰ ਇਸ ਬੰਦੇ ਦੀ ਇੰਨੀ ਪਾਵਰ ਹੈ, ਇੰਨੀ ਪਹੁੰਚ ਹੈ, ਇਹ ਮੈਨੂੰ ਹਰ ਜਗ੍ਹਾ ਹੀ ਮੈਨੂੰ ਉੱਥੋਂ ਵਾਪਸ ਆਉਣਾ ਪੈਂਦਾ।
ਮੰਦਰ ਪ੍ਰਾਚੀਨ ਮੰਦਰ ਹੈ ਜਿਹੜਾ ਕਾਲੀ ਮਾਤਾ ਮੰਦਰ, ਡੀਸੀ ਡੀਸੀ ਦੇ ਅੰਡਰ ਆਉਂਦਾ ਹੈ।
ਹਾਂਜੀ।
ਡਿਪਟੀ ਕਮਿਸ਼ਨਰ, ਕੀ ਉਹਨਾਂ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਤੁਹਾਡੇ ਵੱਲੋਂ?
ਹਾਂ ਹਾਂਜੀ, ਮੈਂ ਦਿੱਤੀ ਹੈ, ਉਹਨਾਂ ਨੂੰ ਵੀ ਦਰਖਾਸਤ ਦੇ ਕੇ ਆਈ ਹਾਂ।
ਕਦ ਦਿੱਤੀ ਸੀ?
ਮੈਂ ਫਰਵਰੀ ਦੇ ਵਿੱਚ ਦਿੱਤੀ ਸੀ ਜੀ, ਪਰ ਉਸਦਾ ਵੀ ਕੋਈ ਮੈਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ।
ਕੋਈ ਗੱਲਬਾਤ ਹੋਈ ਸੀ ਤੁਹਾਡੀ ਡੀਸੀ ਸਾਹਿਬ ਨਾਲ?
ਨਹੀਂ, ਮੇਰੀ ਕੋਈ ਗੱਲਬਾਤ ਨਹੀਂ, ਨਾ ਮੈਨੂੰ ਬੁਲਾਇਆ, ਮੇਰੇ ਲੈਟਰ ਉੱਥੇ ਹੀ ਦਬਾ ਦਿੱਤੇ ਗਏ।
ਮੇਰਾ ਨਾਮ ਹੈ ਜੀ ਮਣੀ। ਬਾਬਾ ਜੀ ਨੇ ਨਾਮ ਰੱਖਿਆ ਸੀ ਸੱਚਗਿਰੀ। ਮੈਂ ਇੱਕ ਸਾਧੂ ਹੈ, ਦੋ ਹਜ਼ਾਰ ਇੱਕੀ ਦੇ ਵਿੱਚ ਸੰਨਿਆਸ ਲਿੱਤਾ ਸੀ।
ਨੀਲਮ ਸ਼ਰਮਾ ਨੂੰ ਜਾਣਦੇ ਹੋ?
ਹਾਂਜੀ, ਬਹੁਤ ਅੱਛੀ ਤਰ੍ਹਾਂ ਜਾਣਦਾ ਜੀ।
ਕਿੰਨੇ ਸਾਲ ਤੋਂ ਜਾਣਦੇ ਹੋ?
ਮੈਨੂੰ ਬਾਬਾ ਜੀ ਦੇ ਨਾਲ ਪੰਦਰਾਂ ਕੁ ਸਾਲ ਹੋ ਗਏ ਜੀ। ਪੰਦਰਾਂ ਕੁ ਸਾਲਾਂ ਤੋਂ ਮੈਂ ਦੇਖ ਰਿਹਾ ਨੀਲਮ ਸ਼ਰਮਾ ਨੂੰ।
ਇੱਥੇ ਕੀ ਕਰਨ ਆਉਂਦੇ ਆ ਗੁਰਦੁਆਰੇ ਇਹ ਮੰਦਰ ਤੇ?
ਮੰਦਿਰ ਦੇ ਵਿੱਚ ਮੱਥਾ ਟੇਕਣ ਆਉਂਦੀ ਹੈ ਜੀ।
ਕੋਈ ਸੇਵਾ ਸੁਵਾ ਵੀ ਕਰਦੇ ਇੱਥੇ?
ਕੋਈ ਸੇਵਾ ਨਹੀਂ ਜੀ, ਵੈਸੇ ਹੀ ਇਹ ਮੰਦਿਰ ਦੇ ਵਿੱਚ ਮੱਥਾ ਟੇਕਣ ਆਉਂਦੀ ਹੈ।
ਬਾਬਾ ਜੀ, ਤੁਹਾਡੇ ਉੱਤੇ ਨਾ ਇਲਜ਼ਾਮ ਲਾਇਆ ਹੈ ਉਹਨੇ ਕਿ ਤੁਸੀਂ ਛੇੜਖਾਨੀ ਕੀਤੀ ਹੈ, ਉਹਦੇ ਨਾਲ ਛੇੜਛਾੜ ਕੀਤੀ ਹੈ ਤੇ ਉਹਦੇ ਜਿਹੜੇ ਬਾਬਾ ਜੀ ਵੱਲੋਂ ਚੁੰਨੀ ਦਿੱਤੀ ਗਈ ਸੀ ਉਹਨੂੰ ਆਸ਼ੀਰਵਾਦ ਦੇ ਤੌਰ ਤੇ, ਉਹ ਤੁਸੀਂ ਉਤਾਰੀ ਗਈ ਹੈ। ਮਾਮਲਾ ਕੀ ਹੈ ਇਹ? ਕਿਹੜੀ ਡੇਟ ਦਾ ਹੈ?
ਮਾਮਲਾ ਕੁਛ ਨਹੀਂ ਜੀ, ਪੰਜ ਕੁ ਮਹੀਨੇ ਪਹਿਲਾਂ ਇੱਕ ਮੈਨੂੰ ਐਸ ਐਸ ਪੀ ਸਾਹਿਬ ਵੱਲੋਂ ਇਹਨੇ ਦਰਖਾਸਤ ਪਾਈ ਸੀ, ਜਿਸ ਦਰਖਾਸਤ ਦਾ ਜਵਾਬ ਡਿਪਟੀ ਵਨ ਸਾਹਿਬ ਕੋਲ ਆਇਆ ਸੀ, ਹਰੀ ਸਿੰਗਲਾ ਸਾਹਿਬ ਕੋਲ। ਮੰਨੇ ਉੱਥੇ ਜਾ ਕੇ ਆਪਣਾ ਪੱਖ ਰੱਖਿਆ ਸੀ। ਇਹਨਾਂ ਨੇ ਮੇਰੇ 'ਤੇ ਇਲਜ਼ਾਮ ਲਾਏ ਸੀ ਮੇਰੇ ਨਾਲ ਛੇੜਛਾੜ ਕੀਤੀ ਹੈ ਨੀਲਮ ਸ਼ਰਮਾ ਜੀ ਨੇ। ਮੰਨੇ ਉਸ ਦਾ ਜਵਾਬ ਦੇ ਕੇ ਆਇਆ ਸੀ, ਜਿਹੜੀ ਨੀਲਮ ਸ਼ਰਮਾ ਨਾਲ ਜਦ ਮੰਨੇ ਛੇੜਛਾੜ ਕੀਤੀ ਹੁੰਦੀ ਜੀ, ਤਾਂ ਮੰਦਿਰ ਦੇ ਵਿੱਚ ਚੁਰਾਸੀ ਕੈਮਰੇ ਲੱਗੇ ਹੋਏ ਆ ਜੀ, ਪਾਰਕਿੰਗ ਤੋਂ ਲੈ ਕੇ ਸ਼ੇਰਾਂ ਵਾਲੇ ਗੇਟ ਤੋਂ ਲੈ ਕੇ ਬਾਰਾਦਰੀ ਦੇ ਵਿੱਚ ਚੁਰਾਸੀ ਕੈਮਰੇ ਲੱਗੇ ਹੋਏ ਆ। ਇਹਨੇ ਕਿਸੇ ਨੂੰ ਵੀ ਉੱਥੇ ਚੌਂਕੀ ਦੇ ਵਿੱਚ ਇਤਲਾਹ ਨਹੀਂ ਦਿੱਤੀ, ਜਿਹੜੀ ਪੁਲਿਸ ਖੜ੍ਹੀ ਹੈ, ਸੀ ਆਰ ਪੀ ਵੀ ਖੜ੍ਹੀ ਹੈ, ਪੀ ਸੀ ਆਰ ਵੀ ਖੜ੍ਹੀ ਹੈ, ਇਹਨੇ ਕਿਸੇ ਨੂੰ ਵੀ ਉੱਥੇ ਕੰਪਲੇਂਟ ਨਹੀਂ ਦਿੱਤੀ। ਇਹਨੇ ਸਿੱਧੀ ਜਿਹੜੀ ਕੰਪਲੇਂਟ ਹੈ ਉਹ ਐਸ ਐਸ ਪੀ ਸਾਹਿਬ ਨੂੰ ਦਰਖਾਸਤ ਪਾਈ। ਜਿਹੜਾ ਇਹਨਾਂ ਦਾ ਪੇਸ਼ਾ ਵਾ, ਜਿਹੜਾ ਪੇਸ਼ਾ ਇਹ ਹੈ, ਇਹ ਬਲੈਕਮੇਲ ਜਨਾਨੀ ਕਰਦੀ ਹੈਗੀ ਹੈ, ਜਿਹੜੀ ਦੋ ਹਜ਼ਾਰ ਮੇਰੇ ਦੋ ਹਜ਼ਾਰ ਇੱਕੀ ਦੇ ਵਿੱਚ ਇਹਨੇ ਇੱਕ ਦੀਪਕ ਪੰਡਤ ਸੀ ਕਾਲੀ ਦੇਵੀ ਮੰਦਿਰ ਦੇ ਵਿੱਚ ਸੇਵਾਦਾਰ, ਇਹਨੇ ਉਸ 'ਤੇ ਵੀ ਜੋ ਮੇਰੇ ਦਰਖਾਸਤ ਲਾਈ ਹੈ, ਇਹਨੇ ਉਸ ਦੇ ਵਿੱਚ ਵੀ ਇਹ ਲਿਖਿਆ ਸੀ ਦੀਪਕ ਪੰਡਤ ਜੀ ਨੇ ਮੇਰੇ ਨਾਲ ਛੇੜਛਾੜ ਕੀਤੀ। ਸੇਮ ਜੋ ਰੈਟਿੰਗ ਮੇਰੇ 'ਤੇ ਦਰਖਾਸਤ ਦੇ ਵਿੱਚ ਲਿਖੀ ਗਈ ਹੈ, ਅਤੇ ਇਹੀ ਦਰਖਾਸਤ ਦੋ ਹਜ਼ਾਰ ਇੱਕੀ ਦੇ ਵਿੱਚ ਦੀਪਕ ਪੰਡਤ ਜੀ ਬਾਰੇ ਇਹਨੇ ਦੇਖੀ ਸੀ। ਇਹ ਉਸ ਤੋਂ ਵੀ ਪੰਡਤ ਜੀ ਤੋਂ ਵੀ ਪੈਸੇ ਲੈਂਦੀ ਹੈ। ਇਹ ਇਹਦਾ ਪ੍ਰੂਫ ਹੈ ਦੋ ਹਜ਼ਾਰ ਇੱਕੀ ਦਾ। ਇਹ ਕੰਪਰੋ ਕਰ ਲੈਂਦੀ ਹੈ ਦਰਖਾਸਤ ਦੇ ਕੇ, ਜਿਹੜਾ ਇਹਨੂੰ ਇਹਦੇ ਘਰ ਦਾ ਗੁਜ਼ਾਰਾ ਚੱਲਦਾ, ਕਿਉਂਕਿ ਇਹ ਵਿੰਡੋ ਇੱਕ ਲੇਡੀਜ਼ ਹੈ, ਇਹਨਾਂ ਦਾ ਹਸਬੈਂਡ ਹੈ ਨਹੀਂ। ਜਿਹੜਾ ਇਹਨਾਂ ਦਾ ਬੇਟਾ ਸੀ ਉਹ ਵੀ ਇਹਨਾਂ ਦੇ ਚਲਿੱਤਰਾਂ 'ਤੇ ਦੇਖਦੇ ਹੋਏ ਇਹਦੇ ਬੇਟੇ ਨੇ ਵੀ ਸੁਸਾਈਡ ਕਰ ਲਿਆ ਸੀ। ਇਹ ਕਿਰਾਏ 'ਤੇ ਰਹਿੰਦੀ ਹੈ, ਇਹਦੇ ਕੋਲ ਇਨਕਮ ਸੋਰਸ ਕਿਰਾਏ ਦੇ ਕਿੱਥੋਂ ਆਉਂਦੀ ਹੈ ਕਿੱਥੋਂ ਨਹੀਂ ਕੁਛ ਨਹੀਂ ਪਤਾ। ਇਹ ਬੰਦਿਆਂ ਨੂੰ ਮੰਦਿਰ ਦੇ ਅੰਦਰ ਆ ਕੇ ਇਹ ਬਲੈਕਮੇਲ ਕਰਨ ਦਾ ਇਹਦਾ ਧੰਦਾ ਵਾ। ਦੂਜੇ ਨੰਬਰ ਇੱਕ ਸੁਤੰਤਰ ਰਾਜ ਪਾਸੀ ਸਾਹਿਬ ਸੀ ਸਾਡੇ ਲੰਗਰ ਦੇ ਚੇਅਰਮੈਨ, ਉਹਨਾਂ ਨੂੰ ਵੀ ਇਹਨੇ ਦਰਖਾਸਤ ਪਾਈ ਸੀ। ਉਹਨਾਂ ਨਾਲ ਵੀ ਇਹਨੇ ਕਿਹਾ ਸੀ ਮੇਰੇ ਨਾਲ ਰਿਲੇਸ਼ਨਸ਼ਿਪ 'ਚ ਰਹਿੰਦੇ ਆ। ਪਾਸੀ ਸਾਹਿਬ ਤੋਂ ਵੀ ਉਹ ਦਰਖਾਸਤ ਦੇ ਵਿੱਚ ਪੈਸੇ ਇਹ ਲੈ ਕੇ ਬਾਹਰੋਂ ਬਾਹਰ ਕੰਪਰੋ ਕਰ ਚੁੱਕੀ। ਉਸ ਤੋਂ ਬਾਅਦ ਦੋ ਤਿੰਨ ਦਰਖਾਸਤਾਂ ਹੋਰ ਹੈ ਜਿਹੜੀਆਂ ਮੰਨੇ ਅੱਜ ਐਸ ਐਸ ਪੀ ਸਾਹਿਬ ਨੂੰ ਦੇ ਕੇ ਆਇਆ ਵਾ। ਹਾਂ ਵੀ ਇਹ ਔਰਤ ਦਾ ਇੱਕ ਧੰਦਾ ਵਾ, ਪੰਜ ਮਹੀਨੇ ਤੋਂ ਮੈਨੂੰ ਹਰਾਸਮੈਂਟ ਕਰ ਰਹੀ ਹੈ, ਬਲੈਕਮੇਲ ਕਰ ਰਹੀ ਹੈ, ਮੇਰੇ ਤੋਂ ਪੈਸੇ ਦੀ ਡਿਮਾਂਡ ਕਰਦੀ ਹੈ। ਨਾਲ ਇਹਦੇ ਦੋ ਚਾਰ ਜਿਹੜੇ ਲੋਕ ਹੈ ਉਹ ਲਗੇ ਹੋਏ ਹੈ।
ਇਹਨਾਂ ਦਾ ਇੱਕ ਰੈਕਟ ਹੈ। ਪੰਜ ਚਾਰ ਦਸ ਦਰਖਾਸਤਾਂ ਇਹਨਾਂ ਦੇ ਖਿਲਾਫ ਹੋਰ ਹੈ, ਜਿਹੜੇ ਮੈਂ ਪ੍ਰੂਫ ਇਕੱਠੇ ਕਰ ਰਿਹਾ ਵੈ। ਉਹ ਪ੍ਰੂਫ ਇਕੱਠੇ ਕਰਕੇ ਮੈਂ ਸਾਰੀ ਮੀਡੀਆ 'ਚ ਦਿਖਾਊਂਗਾ ਤੇ ਐਸਐਸਪੀ ਸਾਹਿਬ ਨੂੰ ਵੀ ਉਹ ਜਿਹੜੇ ਡਾਕੂਮੈਂਟ ਇਹ ਜਿੰਨੇ ਕੁ ਦੇ ਦਿੱਤੇ ਮੰਨੇ, ਉਹ ਦੋ ਚਾਰ ਪੰਜ ਦਸ ਡਾਕੂਮੈਂਟ ਇਹਨਾਂ ਨੂੰ ਐਸਐਸਪੀ ਸਾਹਿਬ ਨੂੰ ਹੋਰ ਦਊਂਗਾ ਮੈਂ। ਮੈਂ ਸਾਰੇ ਹਿੰਦੂ ਸੰਗਠਨਾਂ ਨੂੰ ਇੱਕ ਵਾਰ ਮਿਲ ਕੇ ਇਸ ਦੇ ਖਿਲਾਫ ਕਾਰਵਾਈ ਕਰਵਾਊਂਗਾ, ਜੋ ਇਹਨੇ ਮੇਰੇ ਭਗਮੇ ਤੇ ਐਲੀਗੇਸ਼ਨ ਲਗਾਇਆ। ਇਹ ਬਲੈਕਮੇਲਰ ਜਨਾਨੀ ਹੈ।
ਬਾਬਾ ਜੀ, ਅੱਠ ਦੋ ਦੋ ਹਜ਼ਾਰ ਚੌਵੀ ਤੁਹਾਡੇ ਤੇ ਇਲਜ਼ਾਮ ਲੱਗੇ ਸੀ, ਉਦੋਂ ਬਾਅਦ ਤੁਸੀਂ ਪ੍ਰਸ਼ਾਸਨ ਨਾਲ ਜਾਂ ਮੰਦਰ ਪ੍ਰਸ਼ਾਸਨ ਜਾਂ ਡੀਸੀ ਸਾਹਿਬ ਨਾਲ ਗੱਲਬਾਤ ਨਹੀਂ ਕੀਤੀ ਕੋਈ?
ਡੀਸੀ ਸਾਹਿਬ ਨਾਲ ਤਾਂ ਮੈਂ ਐਸ ਮੈਨੂੰ ਡਿਪਟੀ ਵਨ ਡੀਐਸਪੀ ਸਾਹਿਬ ਨੇ ਬੁਲਾਇਆ ਸੀ। ਮੇਰਾ ਪੱਖ ਸੁਣ ਕੇ ਮੰਨੇ ਇਹੀ ਦਰਖਾਸਤਾਂ ਮੰਨੇ ਚਲੋ ਉਹਨਾਂ ਨੂੰ ਦੇ ਕੇ ਮੰਨੇ ਆਪਣਾ ਸਪਸ਼ਟੀਕਰਨ ਦੇ ਆਇਆ ਸੀ, ਕਿਉਂਕਿ ਮੈਨੂੰ ਇਹ ਸੀ ਹਾਂ ਵੀ ਚਲੋ ਕੋਈ ਗੱਲ ਨਹੀਂ, ਮੰਦਰ ਦੀ ਮਰਿਆਦਾ ਨਾ ਖਰਾਬ ਹੋਵੇ, ਮੈਂ ਇਹਦੇ ਉੱਪਰ ਕਾਰਵਾਈ ਨਹੀਂ ਕਰਨਾ ਚਾਹੁੰਦਾ ਸੀ। ਮਗਰ ਮਜਬੂਰਨ ਦੇ ਵਿੱਚ ਇਹਨਾਂ ਨੇ ਮੈਨੂੰ ਕਾਰਵਾਈ ਕਰਨ ਤੇ ਮਜਬੂਰ ਕੀਤਾ ਵਾ।
ਕੁਛ ਨਹੀਂ।
ਬਾਬਾ ਜੀ, ਤੁਹਾਡੇ ਕੋਲੇ ਕੋਈ ਠੇਕਾ ਵੀ ਹੈਗਾ ਚੁੰਨੀਆਂ ਤੇ ਪ੍ਰਸ਼ਾਦਾਂ ਨੂੰ ਲੈ ਕੇ?
ਜਿਹੜਾ ਵਿਸ਼ਾਖਾ ਦਾ ਠੇਕਾ ਵਾ, ਉਹ ਲਖਵਿੰਦਰ ਸਿੰਘ ਦੇ ਨਾਮ ਤੇ ਹੈ, ਮੇਰੇ ਨਾਮ ਤੇ ਠੇਕਾ ਨਹੀਂ ਹੈ। ਉਹ ਠੇਕੇਦਾਰ ਹੈ, ਕੋਈ ਹੋਰ ਹੈ। ਇਹਨਾਂ ਉਹਨਾਂ ਨਾਲ ਆਪਣੀ ਮੰਦਰ ਦੇ ਵਿੱਚ ਸਹਿਚਾਰਾ ਵਾ, ਜਿਵੇਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਆ। ਠੇਕਾ ਮੇਰੇ ਨਾਮ ਤੇ ਨਹੀਂ ਹੈ, ਲਖਵਿੰਦਰ ਸਿੰਘ ਦੇ ਨਾਮ ਤੇ ਠੇਕਾ ਵਾ। ਇਹਨੇ ਐਲੀਗੇਸ਼ਨ ਠੇਕੇ ਦਾ ਮੇਰੇ ਨਾਮ ਤੇ ਲਾਇਆ। ਦੂਜੇ ਨੰਬਰ ਤੇ ਮੇਰਾ ਬ੍ਰਦਰ ਹੈ, ਕਾਲੀ ਦੇਵੀ ਮੰਦਰ ਦੇ ਵਿੱਚ ਸੇਵਾਦਾਰ ਹੈ, ਜੋ ਪੁਜਾਰੀ ਲੱਗਿਆ ਹੋਇਆ ਵਾ, ਸੇਵਾਦਾਰ ਦੀ ਨੌਕਰੀ ਕਰਦਾ ਵਾ।
ਕੀ ਨਾਮ ਹੈ ਜੀ ਉਹਨਾਂ ਦਾ?
ਮੇਰੇ ਬ੍ਰਦਰ ਦਾ ਨਾਮ ਹੈ ਪ੍ਰਿੰਸ। ਮੇਰੇ ਬ੍ਰਦਰ ਦਾ ਨਾਮ ਹੈ ਪ੍ਰਿੰਸ। ਉਹਨੂੰ ਵੀ ਇਹ ਟਾਰਗੇਟ ਕਰਦੀ ਹੈ ਹਾਂ ਵੀ ਪੈਸਾ ਲੈਣ ਦੇ ਵਿੱਚ, ਕਿਉਂਕਿ ਜਿਵੇਂ ਇਹਨੇ ਇੱਕ ਸੇਵਾਦਾਰ ਦੇ ਕਿਹੜਾ ਉਂਝ ਹੀ ਇਹਦੇ ਤਰ੍ਹਾਂ ਸੇਵਾਦਾਰ ਕਰਨ ਆਉਂਦਾ ਸੀ, ਦੀਪਕ ਪੰਡਤ ਸੀ, ਸੇਵਾ ਕਰਦਾ ਸੀ, ਉਸ ਤੋਂ ਇਹਨੇ ਪੈਸੇ ਲੈ ਕੇ ਉਸ ਤੋਂ ਇਹਨੇ ਪੈਸੇ ਲੈ ਕੇ ਕੰਪਰੋ ਕਰ ਰਿਹਾ।
ਤੁਹਾਡੇ ਭਰਾ ਸੇਵਾਦਾਰ ਹੈ ਜੀ, ਪੁਜਾਰੀ ਹੈ?
ਨਹੀਂ, ਸੇਵਾਦਾਰ ਹੈ ਜੀ। ਇਹ ਜਿਹੜੀ ਦੀਪਕ ਪੰਡਤ ਦੀ ਹੈ, ਸੁਤੰਤਰ ਰਾਜ ਪਾਸੀ ਜੀ, ਇਹਨਾਂ ਦੇ ਨਾਲ ਇਹ ਸਭ ਦੇ ਖਿਲਾਫ ਇਹਨੇ ਕੰਪਲੇਂਟਾਂ ਦਿੱਤੀਆਂ ਹੋਈਆਂ ਵਾ। ਇਹ ਪੈਸੇ ਲੈ ਕੇ ਕੰਪਰੋ ਕਰ ਲੈਂਦੀ ਹੈ। ਇਹਨਾਂ ਦਾ ਧੰਦਾ ਹੀ ਇਹੀ ਹੈ। ਬਾਕੀ ਮੈਂ ਪ੍ਰਸ਼ਾਸਨ ਨੂੰ ਇਹੀ ਕਹੂੰਗਾ, ਇਸ ਤੇ ਬਣਦੀ ਕਾਰਵਾਈ ਜੋ ਬਣਦੀ ਹੈ ਉਹ ਕੀਤੀ ਜਾਵੇ। ਮੈਂ ਇਹਦੀ ਆ ਵੀਡੀਓ ਵੀ ਇਸ ਤਰ੍ਹਾਂ ਦੀ ਦਵਾਂਗਾ, ਜਿਹੜੇ ਗਾਣੇ ਜੋ ਕੁਝ ਕਰਦੀ ਆ, ਸਾਰੇ ਹਿੰਦੂ ਸੰਗਠਨਾਂ ਨੂੰ ਮਿਲੂੰਗਾ ਮੈਂ, ਇਹਨਾਂ ਦੇ ਬਣਦੀ ਕਾਰਵਾਈ ਕਰੂੰਗਾ ਹੁਣ ਮੈਂ।
ਉਹਨਾਂ ਤੁਹਾਡੇ ਉੱਤੇ ਇਲਜ਼ਾਮ ਲਾਏ ਪਏ ਆ, ਤੁਸੀਂ ਇੱਥੇ ਚੂੜੇ, ਸੂਟ, ਸਾਲਾ, ਕੰਬਲ, ਸ਼ਰਾਬ ਦੀ ਚੋਰੀ ਵੀ ਕਰਦੇ ਹੋ, ਬੋਤਲਾਂ ਦੀ ਵੀ ਚੋਰੀ ਕਰਕੇ ਲੈ ਜਾਂਦੇ ਹੋ।
ਦੇਖੋ ਜੀ, ਮੰਦਿਰ ਦੇ ਵਿੱਚ ਘੱਟ ਤੋਂ ਘੱਟ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਹਾਂ ਵੀ
ਤੁਹਾਡੇ ਕੋਲ ਇਹਦਾ ਠੇਕਾ ਨਹੀਂ ਹੈ, ਲੇਕਿਨ ਫਿਰ ਵੀ ਤੁਸੀਂ ਉਹਦੀ
ਪੈਂਤੀ ਤੋਂ ਚਾਲੀ ਪੰਤਾਲੀ ਕਹਿਣ ਦਾ ਮਤਲਬ ਕੈਮਰੇ ਲੱਗੇ ਹੋਏ ਆ। ਉਸ ਦੇ ਵਿੱਚ ਜਾਂ ਕੋਈ ਲੈ ਕੇ ਜਾਂਦਾ ਵਾ ਮੈਂ ਤਾਂ ਉਸ ਦੀ ਵੀਡੀਓ ਹੋਏਗੀ, ਰਿਕਾਰਡਿੰਗ ਹੋਏਗੀ। ਉਸ ਤੋਂ ਬਾਅਦ ਰਿਕਾਰਡਿੰਗ ਤੋਂ ਬਾਅਦ ਇਹਨਾਂ ਦਾ ਜਿਹੜਾ ਕੰਮ ਹੈ, ਅੰਦਰ ਰਹਿ ਕੇ ਮੰਦਰ ਦੇ ਵਿੱਚ ਲੋਕੀ ਦੇਖਦੇ ਆ, ਜਿਹੜਾ ਪੈਸੇ ਵਾਲਾ ਬੰਦਾ ਵਾ ਉਹਨੂੰ ਇਹ ਬਲੈਕਮੇਲ ਕਰਕੇ ਪਿਆਰ ਨਾਲ ਟਿਕਾ ਕੇ ਉਵੇਂ ਕਰਦੀ ਹੈ ਜੀ। ਕਾਰਵਾਈ ਮੈਂ ਇਸ ਤੇ ਬਲੈਕਮੇਲਿੰਗ ਦਾ ਪਰਚਾ ਵੀ ਹੁਣ ਕਰਾਉਂਗਾ ਜੀ, ਤੇ ਕੋਰਟ ਦੇ ਵਿੱਚ ਵੀ ਮੈਂ ਇੱਕ ਅੱਜ ਕੋਰਟ ਦੇ ਵਿੱਚ ਵੀ ਮੈਂ ਪਰਚਾ ਦਰਜ ਕਰਾਂ ਐਫੀਡੇਵਿਟ ਦੇ ਆਇਆ, ਮਾਨਹਾਨੀ ਦਾ ਵੀ ਪਾਉਂਗਾ, ਦੋ ਸੌ ਪਚਾਨਵੇਂ ਦਾ ਵੀ ਇਸ ਤੇ ਪਰਚਾ ਦਰਜ ਕਰਾਉਂਗਾ।
ਕੋਈ ਤੁਹਾਡੇ ਖਿਲਾਫ ਜਾਂਦਾ ਤਾਂ ਤੁਸੀਂ ਉਹਨੂੰ ਧਮਕੀਆਂ ਵੀ ਵਗੈਰਾ ਦਿੰਦੇ ਹੋ? ਇਹ ਵੀ ਇਲਜ਼ਾਮ ਲਾਏ ਗਏ ਤੁਹਾਨੂੰ।
ਜਾਂ ਮੈਂ ਇੰਨਾ ਕੁ ਜਾਂ ਮੈਂ ਧਮਕੀਆਂ ਦੇਣ ਜੋਗਾ ਹੁੰਦਾ ਜੀ ਤਾਂ ਇੰਨੀ ਪੁਲਿਸ ਹੈ, ਇੰਨੇ ਅਫਸਰ ਹੈ, ਤਾਂ ਉਹ ਮੈਨੂੰ ਕਦੇ ਅਰੈਸਟ ਕਰ ਲੈਂਦੇ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜੈ ਸ਼੍ਰੀ ਰਾਮ ਜੀ। ਮੈਂ ਰਾਹੁਲ ਰਾਏ, ਰਾਸ਼ਟਰੀ ਯੂਥ ਪ੍ਰਧਾਨ ਸ਼ਿਵ ਸੈਨਾ ਸ਼ੇਰੇ ਹਿੰਦ।
ਪ੍ਰਧਾਨ ਜੀ, ਅੱਜ ਕਾਨਫਰੰਸ ਕਰ ਰਹੇ ਹੋ, ਕਿਹੜੇ ਮੁੱਦੇ ਨੂੰ ਲੈ ਕੇ ਕਰ ਰਹੇ ਹੋ?
ਅੱਜ ਸਾਡੀ ਕਾਨਫਰੰਸ ਕਰਨ ਦਾ ਮੁੱਦਾ, ਜਿਵੇਂ ਕਿ ਮੁਕੇਸ਼ ਕੁਮਾਰ ਤੇ ਨੀਲਮ ਰਾਣੀ ਦਾ ਤੁਸੀਂ ਸੁਣ ਹੀ ਚੁੱਕੇ ਹੋ ਸਾਰੀ। ਤੁਹਾਨੂੰ ਮੁਕੇਸ਼ ਕੁਮਾਰ ਇਹਨਾਂ ਨੇ, ਨੱਡਾ ਜੀ ਨੇ, ਐਡਵੋਕੇਟ ਸਾਹਿਬ ਨੇ ਤੁਹਾਨੂੰ ਦੱਸਿਆ ਸੀਗਾ। ਇਹ ਸਿਲਸਿਲੇ ਕਾਫੀ ਲੰਬੇ ਸਮੇਂ ਤੋਂ ਕਾਲੀ ਮਾਤਾ ਦਾ ਮੰਦਿਰ ਚਰਚਾ ਵਿੱਚ ਆਉਂਦਾ ਰਹਿੰਦਾ। ਇੱਥੇ ਦਿਨ ਬਰ ਦਿਨ ਰਾਜਨੀਤੀ ਮੰਡਰਾਉਂਦੀ ਰਹਿੰਦੀ ਹੈ, ਜਦ ਕਿ ਇਹ ਇੱਕ ਸਾਡਾ ਪ੍ਰਾਚੀਨ ਮੰਦਿਰ ਹੈ। ਅਸੀਂ ਹਮੇਸ਼ਾ ਸ਼ਿਵ ਸੈਨਾ ਸ਼ੇਰੇ ਹਿੰਦ ਸੱਚ ਦੇ ਲਈ ਤੇ ਨਸ਼ਿਆਂ ਦੇ ਖਿਲਾਫ, ਦੇਸ਼ ਵਿਰੋਧੀ ਤਾਕਤਾਂ ਲਈ ਲੜਦੀ ਆਈ ਹੈ। ਜਿੱਥੇ ਵੀ ਕਿਸੇ ਤੇ ਜ਼ੁਲਮ ਹੁੰਦਾ ਹੈ ਤੇ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ। ਜਿਸ ਤਰ੍ਹਾਂ ਨੀਲਮ ਰਾਣੀ ਤੇ ਮੁਕੇਸ਼ ਕੁਮਾਰ ਦੇ ਉੱਤੇ ਇਹ ਧੱਕਾ ਹੋਇਆ, ਇੱਕ ਰਾਜਨੀਤੀ ਦਬਾਅ ਪਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਇਹਨਾਂ ਦੇ ਪਰਿਵਾਰ ਨੂੰ ਹਰਾਸ ਕੀਤਾ ਗਿਆ।
ਤੁਸੀਂ ਨਹੀਂ ਠੀਕ ਕਰਨਾ ਜਾਂ ਚੰਗੇ ਨਹੀਂ ਨੰਬਰ ਦਾ ਕੇ ਮਤਲਬ ਚਾਰ ਬਾਈਟਾਂ ਹੁਣ ਹੋਣੀਆਂ ਨੇ ਇਸ ਮਾਮਲੇ ਦੇਖ ਲੈ। ਡੀਸੀ ਦੀ ਇੱਕ ਬਾਈਟ ਹੋਣੀ ਹੈ, ਕਾਊਂਟਰ ਤੇ ਦੋ ਦੀ ਹੋਣੀ ਹੈ।
ਅੱਜ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਇਹਨਾਂ ਦੀ ਜਲਦ ਤੋਂ ਜਲਦ ਸੁਣਵਾਈ ਕੀਤੀ ਜਾਵੇ, ਨਹੀਂ ਤਾਂ ਸਾਡੇ ਵੱਲੋਂ ਜੋ ਵੀ ਸੰਘਰਸ਼ ਕਰਨਾ ਪਿਆ, ਧਰਨੇ ਲਾਣੇ ਪਏ, ਉਹ ਅਸੀਂ ਪ੍ਰਸ਼ਾਸਨ ਦੇ ਖਿਲਾਫ ਕਰਾਂਗੇ।
अगर वो नहीं देगा तो ਜਿਹੜਾ ਪਰਚਾ ਕਰਤਾ ਤੇ ਦੀ ਬਾਈਟ ਚੱਲੇਗੀ ਤੇ ਜਾਂ ਮੈਨੇਜਰ ਜਾਂ ਮੈਨੇਜਰ ਦੀ ਚੱਲੇਗੀ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਅਗਰ ਸਾਨੂੰ ਇਨਸਾਫ ਨਾ ਮਿਲਿਆ।
ਮੈਨੇਜਰ ਦੀ ਬਾਈਟ ਚੱਲੇਗੀ, ਡੀਸੀ ਦੀ ਬਾਈਟ
ਜੈ ਸ਼੍ਰੀ ਰਾਮ।
ਉਹ ਉਹਨੂੰ।